ਆਰਟੀਆਈ ਜਿਹੜਾ ਐਕਟ ਹੈਗਾ, ਸੰਵਿਧਾਨ ਹੈਗਾ, ਸਾਨੂੰ ਹੱਕ ਦਿੰਦਾ ਸਾਰਾ ਕਿ ਅਸੀਂ ਸਵਾਲ ਕਰੀਏ ਸਰਕਾਰ ਨੂੰ। ਜਿੱਥੇ ਵੀ ਲੋਕਾਂ ਦੇ ਟੈਕਸ ਦੇ ਪੈਸੇ ਲੱਗੇ ਆ, ਉੱਥੇ ਅਸੀਂ ਸਵਾਲ ਕਰੀਏ ਤੇ ਸਾਨੂੰ ਇਹਨਾਂ ਨੂੰ ਜਵਾਬ ਦੇਣਾ ਪੈਣਾ ਹੈਗਾ। ਇਸ ਤੋਂ ਪਹਿਲਾਂ ਵੀ ਇੱਕ ਮੈਂ ਪ੍ਰਾਈਵੇਟ ਜੈਟ ਦਾ ਟੈਂਡਰ ਜਨਤਕ ਕੀਤਾ ਸੀ, ਉਦੋਂ ਵੀ ਇਹਨਾਂ ਨੇ ਪੁਲਿਸ ਦੇ ਹੈਂਡਲ ਤੋਂ ਮੈਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਇਹ ਪੰਜਾਬ ਦੇ ਲੋਕ ਨੇ, ਬਿਲਕੁਲ ਡਰਨ ਵਾਲੇ ਨਹੀਂ ਹੈਗੇ। ਅਸੀਂ ਤੁਹਾਡਾ ਡਟ ਕੇ ਵਿਰੋਧ ਕਰਾਂਗੇ ਜੇ ਤੁਸੀਂ ਸਾਡੀ ਜ਼ਬਾਨਬੰਦੀ ਕਰਨ ਦੀ ਕੋਸ਼ਿਸ਼ ਕਰੋਗੇ। ਪਰਚੇ ਹੋਰ ਪਾ ਲਓ, ਅੰਦਰ ਦੇ ਦਿਓ, ਕੋਈ ਫਰਕ ਨਹੀਂ, ਪਰ ਜਿਹੜੀ ਬੋਲਣ ਦੀ ਆਜ਼ਾਦੀ ਹੈ, ਕੋਈ ਭਗਵੰਤ ਮਾਨ ਨੇ ਨਹੀਂ ਦਿੱਤੀ ਸਾਨੂੰ। ਇਹ ਸਾਨੂੰ ਸੰਵਿਧਾਨ ਦਿੰਦਾ, ਸਾਡਾ ਦੇਸ਼ ਦਿੰਦਾ ਤੇ ਅਸੀਂ ਡਟ ਕੇ ਉਹਦਾ ਜਿਹੜਾ ਹੈਗਾ ਉਹਨੂੰ ਵਰਤਾਂਗੇ ਤੇ ਤੁਹਾਨੂੰ ਸਵਾਲ ਵੀ ਕਰਾਂਗੇ ਤੇ ਸਾਡੇ ਤੇ ਪਰਚੇ ਪਾਓਗੇ, ਵਿਰੋਧ ਵੀ ਕਰਾਂਗੇ। ਕਿਉਂ ਕੇਜਰੀਵਾਲ ਸਾਹਿਬ, ਤੁਸੀਂ ਆਪ ਆਰਟੀਆਈ ਐਕਟਿਵਿਸਟ ਰਹੇ ਹੋ, ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਹੋ ਕਿ ਸਵਾਲ ਕਰੋ, ਆਰਟੀਆਈ ਪਾਓ, ਪਰ ਜਦੋਂ ਹੁਣ ਅਸੀਂ ਕਰ ਰਹੇ ਹਾਂ, ਸਾਨੂੰ ਕੀ ਮਿਲ ਰਿਹਾ? ਸਾਨੂੰ ਪਰਚੇ ਮਿਲ ਰਹੇ ਨੇ ਸਾਨੂੰ।
ਭਾਰਤ ਦੇ ਸੰਵਿਧਾਨ ਦੇ ਵਿੱਚ ਇੱਕ ਬੜੀ ਵੱਡੀ ਉਦੋਂ ਇੱਕ ਉਪਲਬਧੀ ਲੱਗਦੀ ਸੀ ਆਮ ਲੋਕਾਂ ਨੂੰ, ਕਿਉਂਕਿ ਆਰਟੀਆਈ ਐਕਟ ਇੱਕ ਉਹ ਐਕਟ ਸੀ ਜਿਹਦੇ ਤਹਿਤ ਅਸੀਂ ਹਰ ਕੋਈ ਜਾਣਕਾਰੀ ਲੈ ਸਕਦੇ ਹਾਂ, ਚਾਹੇ ਉਹ ਕਿਸੇ ਵੀ ਸਰਕਾਰ ਦਾ ਨੁਮਾਇੰਦਾ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ। ਪਰ ਇੱਥੇ ਪੰਜਾਬ ਸਰਕਾਰ ਵੱਲੋਂ ਇੰਨੀ ਘਿਨਾਉਣੀ ਹਰਕਤ ਕੀਤੀ ਗਈ ਹੈ ਕਿ ਜਿਹੜਾ ਆਰਟੀਆਈ ਪਾ ਕੇ ਜਿਹੜਾ ਇਨਫੋਰਮੇਸ਼ਨ ਲੈਂਦਾ, ਉਹਨਾਂ ਤੇ ਵੀ ਪਰਚੇ ਕੀਤੇ ਜਾਂਦੇ ਆ। ਬਾਈ ਮਾਣਕ ਗੋਇਲ ਖੜੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਜਨਾਬ, ਕਿਵੇਂ ਵੇਖਦੇ ਹੋ? ਕਿਉਂਕਿ ਆਰਟੀਆਈ ਐਕਟ ਉਹ ਐਕਟ ਸੀ ਜਿਹਦੇ ਵਿੱਚ ਹਰ ਇੱਕ ਨੂੰ ਫਰੀਡਮ ਸੀ, ਪਰ ਅੱਜ ਮੁੱਖ ਮੰਤਰੀ ਨੇ, ਭਗਵੰਤ ਮਾਨ ਨੇ ਇਹ ਸਾਬਤ ਕਰਤਾ ਵੀ ਅਸੀਂ ਉਸ ਐਕਟ ਨੂੰ ਵੀ ਝੁਠਲਾਈ ਜਾਂਦੇ ਆ।
ਨਹੀਂ ਦੇਖੋ, ਆਰਟੀਆਈ ਜਿਹੜਾ ਐਕਟ ਹੈਗਾ, ਸੰਵਿਧਾਨ ਹੈਗਾ, ਸਾਨੂੰ ਹੱਕ ਦਿੰਦਾ ਸਾਰਾ ਕਿ ਅਸੀਂ ਸਵਾਲ ਕਰੀਏ ਸਰਕਾਰ ਨੂੰ। ਜਿੱਥੇ ਵੀ ਲੋਕਾਂ ਦੇ ਟੈਕਸ ਦੇ ਪੈਸੇ ਲੱਗੇ ਆ, ਉੱਥੇ ਅਸੀਂ ਸਵਾਲ ਕਰੀਏ ਤੇ ਸਾਨੂੰ ਇਹਨਾਂ ਨੂੰ ਜਵਾਬ ਦੇਣਾ ਪੈਣਾ ਹੈਗਾ। ਇਹ ਸਾਡਾ ਹੱਕ ਹੈ। ਕੋਈ ਅਸੀਂ ਭੀਖ ਨਹੀਂ ਮੰਗ ਰਹੇ ਜਾਂ ਕੋਈ ਅਸੀਂ ਸਿਫਾਰਿਸ਼ ਲਾ ਕੇ ਨਹੀਂ ਮੰਗ ਰਹੇ। ਜਦੋਂ ਕੇਜਰੀਵਾਲ ਜੀ ਸੱਤਾ ਦੇ ਵਿੱਚ ਆਏ ਆ, ਉਸ ਤੋਂ ਪਹਿਲਾਂ ਉਹਨਾਂ ਨੇ ਆਰਟੀਆਈ ਪਾਈਆਂ, ਉਹਨਾਂ ਨੂੰ ਮੈਗਸੇਸੇ ਅਵਾਰਡ ਮਿਲਿਆ ਆਰਟੀਆਈ ਕਰਕੇ। ਪਰ ਜਦੋਂ ਉਹ ਆਪ ਸੱਤਾ ਦੇ ਵਿੱਚ ਆਏ, ਉਹਨਾਂ ਨੇ ਆਰਟੀਆਈ ਦਾ ਗਲਾ ਘੋਟ ਦਿੱਤਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਤੁਸੀਂ ਦੇਖੋ, ਚਾਰ ਸਾਲਾਂ ਤੋਂ ਦੱਸ ਨਹੀਂ ਰਹੇ ਕਿ ਸਾਡਾ ਜਿਹੜਾ ਹੈਲੀਕਾਪਟਰ ਹੈ ਕਿੱਥੇ ਜਾ ਰਿਹਾ, ਕਿੱਥੇ ਉੱਡਿਆ, ਕਿੱਥੇ ਖਰਚੇ ਕੀਤੇ, ਕਿੰਨੇ ਅਸੀਂ ਪ੍ਰਾਈਵੇਟ ਜੈਟ ਹਾਇਰ ਕੀਤੇ ਆ। ਇਸ ਤੋਂ ਪਹਿਲਾਂ ਵੀ ਇੱਕ ਮੈਂ ਪ੍ਰਾਈਵੇਟ ਜੈਟ ਦਾ ਟੈਂਡਰ ਜਨਤਕ ਕੀਤਾ ਸੀ, ਉਦੋਂ ਵੀ ਇਹਨਾਂ ਨੇ ਪੁਲਿਸ ਦੇ ਹੈਂਡਲ ਤੋਂ ਮੈਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਇਹ ਪੰਜਾਬ ਦੇ ਲੋਕ ਨੇ, ਬਿਲਕੁਲ ਡਰਨ ਵਾਲੇ ਨਹੀਂ ਹੈਗੇ। ਅਸੀਂ ਤੁਹਾਡਾ ਡਟ ਕੇ ਵਿਰੋਧ ਕਰਾਂਗੇ ਜੇ ਤੁਸੀਂ ਸਾਡੀ ਜ਼ਬਾਨਬੰਦੀ ਕਰਨ ਦੀ ਕੋਸ਼ਿਸ਼ ਕਰੋਗੇ।
ਇਸ ਗੱਲ ਨੂੰ ਕਿਵੇਂ ਵੇਖਦੇ ਹੋ? ਬਾਰਾਂ ਤਰੀਕ ਦਾ ਪਰਚਾ ਹੋਇਆ, ਉਸ ਤੋਂ ਬਾਅਦ ਕੋਈ ਇਹਨਾਂ ਨੇ ਭਾਫ ਹੀ ਨਹੀਂ ਕੱਢੀ। ਉਹ ਤਾਂ ਬਾਈ ਚਾਂਸ ਜਦੋਂ ਦੋ ਤਰੀਕ ਨੂੰ ਪਤਾ ਲੱਗਾ, ਉਦੋਂ ਉਜਾਗਰ ਹੋਈ।
ਸਰਕਾਰਾਂ ਦੀ ਇਹ ਜਿਹੜੀਆਂ ਹੈਗੀਆਂ ਚਲਾਕੀਆਂ ਹੁੰਦੀਆਂ ਨੇ ਕਿ ਪਰਚਾ ਪਾ ਕੇ ਦੱਬ ਕੇ ਰੱਖ ਲਓ, ਉਸ ਤੋਂ ਬਾਅਦ ਫਿਰ ਜਦੋਂ ਕੋਈ ਬੰਦਾ ਕੋਈ ਐਕਟੀਵਿਟੀ ਕਰੇ ਜਾਂ ਕੋਈ ਵਿਰੋਧ ਕਰੇ, ਉਸ ਤੋਂ ਬਾਅਦ ਇਕੱਲੇ ਇਕੱਲੇ ਬੰਦੇ ਨੂੰ ਚੱਕ ਲਓ। ਪਰ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਪਰਚਾ ਕੀਤਾ, ਫਿਰ ਖੁੱਲ੍ਹ ਕੇ ਆਉਂਦੇ ਸਾਹਮਣੇ, ਬਾਰਾਂ ਤਰੀਕ ਦਾ ਸਾਨੂੰ ਦੱਸਿਆ ਕਿਉਂ ਨਹੀਂ? ਔਰ ਪਰਚਾ ਕਰਨ ਵਾਲੀ ਤਾਂ ਗੱਲ ਹੀ ਨਹੀਂ ਸੀ। ਤੁਸੀਂ ਧਾਰਾਵਾਂ ਦੇਖੋ ਕਿੰਨੀਆਂ ਬੇਵਕੂਫੀ ਵਾਲੀ ਲਗਾਈਆਂ ਨੇ। ਕੋਰਟ ਦੇ ਵਿੱਚ ਇੱਕ ਦਿਨ ਨਹੀਂ ਖੜਨੀ ਉਹ ਐਫ ਆਈ ਆਰ। ਅਸੀਂ ਬਿਲਕੁਲ ਜਿਹੜਾ ਹੈਗਾ ਆਪਦੇ ਕਾਨੂੰਨੀ ਜਿੰਨੇ ਹੈਗੇ ਹੱਕ ਉਹਨਾਂ ਨੂੰ ਵਰਤਾਂਗੇ, ਪਰ ਜ਼ਮਾਨਤ ਨਹੀਂ ਕਰਾਵਾਂਗੇ ਕਿਉਂਕਿ ਅਸੀਂ ਕੋਈ ਗਲਤੀ ਨਹੀਂ ਕੀਤੀ। ਪਰ ਸਭ ਤੋਂ ਵੱਡੀ ਗੱਲ ਇਹ ਮਾਨਿਕ ਦੀ ਗੱਲ ਨਹੀਂ ਹੈਗੀ, ਇਹ ਕੋਈ ਮਨਿੰਦਰ ਦੀ ਗੱਲ ਨਹੀਂ, ਇਹ ਕੋਈ ਮਿੰਟੂ ਦੀ ਗੱਲ ਨਹੀਂ, ਇਹ ਗੱਲ ਹੈਗੀ ਹੈ ਆਮ ਲੋਕਾਂ ਨੂੰ ਡਰਾਉਣ ਦੀ ਕਿ ਤੁਸੀਂ ਜਿਹੜੇ ਪਿੰਡਾਂ ਦੇ ਵਿੱਚ ਜਾਣਾ ਹੈ, ਤੁਸੀਂ ਉਹਨਾਂ ਨੂੰ ਡਰਾਉਣਾ ਚਾਹੁੰਦੇ ਹੋ ਲੋਕਾਂ ਨੂੰ ਕਿ ਉਹ ਸਵਾਲ ਨਾ ਕਰਨ, ਲੋਕ ਸੋਚਣਗੇ ਵੀ ਇਹ ਐਕਟਿਵਿਸਟ ਨੇ, ਪੱਤਰਕਾਰ ਨੇ, ਇਹਨਾਂ ਤੇ ਪਰਚੇ ਪਾਤੇ ਤੇ ਸਾਡਾ ਕੀ ਬਣੂਗਾ।
ਪਰ ਉਹ ਲੋਕੋ ਡਰੋ ਨਾ, ਅਸੀਂ ਵੀ ਖੜੇ ਆ, ਤੁਸੀਂ ਵੀ ਖੜੋ ਡਟ ਕੇ। ਪਰਚੇ ਹੋਰ ਪਾ ਲਓ, ਅੰਦਰ ਦੇ ਦਿਓ, ਕੋਈ ਫਰਕ ਨਹੀਂ, ਪਰ ਜਿਹੜੀ ਬੋਲਣ ਦੀ ਆਜ਼ਾਦੀ ਹੈ, ਕੋਈ ਭਗਵੰਤ ਮਾਨ ਨੇ ਨਹੀਂ ਦਿੱਤੀ ਸਾਨੂੰ। ਇਹ ਸਾਨੂੰ ਸੰਵਿਧਾਨ ਦਿੰਦਾ, ਸਾਡਾ ਦੇਸ਼ ਦਿੰਦਾ, ਤੇ ਅਸੀਂ ਡਟ ਕੇ ਉਹਦਾ ਜਿਹੜਾ ਹੈਗਾ ਉਹਨੂੰ ਵਰਤਾਂਗੇ ਤੇ ਤੁਹਾਨੂੰ ਸਵਾਲ ਵੀ ਕਰਾਂਗੇ। ਤੇ ਸਾਡੇ ਤੇ ਪਰਚੇ ਪਾਓਗੇ, ਵਿਰੋਧ ਵੀ ਕਰਾਂਗੇ। ਇਸ ਤੋਂ ਬਾਅਦ, ਆਹ ਪ੍ਰੋਗਰਾਮ ਤੋਂ ਬਾਅਦ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਰੱਖਾਂਗੇ, ਉਹਦੀ ਪਲੈਨਿੰਗ ਕਰਾਂਗੇ ਤੇ ਇਹਨਾਂ ਦਾ ਸਾਰੇ ਕਿਤੇ ਵਿਰੋਧ ਹੋਊਗਾ ਜਨਤਕ ਤੌਰ ਤੇ।
ਬਿਲਕੁਲ, ਇੱਕ ਕਿੰਨੀ ਇੱਕ ਨੀਚ ਜਿਹੀ ਗੱਲ ਹੈ, ਕਿਉਂਕਿ ਹਕੂਮਤ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹੀ। ਕਿਸੇ ਪੱਤਰਕਾਰ ਦੇ ਚੈਨਲ ਤੇ ਸਟ੍ਰਾਈਕ ਮਰਵਾਤੀ, ਕਿਸੇ ਨੂੰ ਨਿੱਜੀ ਪਰਚਾ ਪਵਾਤਾ, ਉਹਦੇ ਬਾਰੇ ਕੀ ਕਹੋਗੇ?
ਨਹੀਂ ਦੇਖੋ, ਪੱਤਰਕਾਰਾਂ ਦਾ ਗਲਾ ਘੋਟਿਆ ਜਾ ਰਿਹਾ, ਚਾਹੇ ਉਹ ਸਟ੍ਰਾਈਕਾਂ ਮਾਰੀ ਜਾਂਦੇ ਆ। ਹੁਣ ਜਿਹੜਾ ਡਾਟਾ ਸਰਕਾਰੀ ਹੈਗਾ, ਸਰਕਾਰੀ ਸਰਕਾਰ ਦੇ ਕੈਮਰੇ ਨਾਲ ਖਿੱਚੀਆਂ ਫੋਟੋਆਂ ਨੇਗੀਆਂ ਵਿਧਾਨ ਸਭਾ ਦੇ ਵਿੱਚ, ਉਹਦੇ 'ਚ ਆਮ ਆਦਮੀ ਪਾਰਟੀ ਦਾ ਪੇਜ ਕਿਵੇਂ ਸਟ੍ਰਾਈਕ ਮਾਰਦਾ? ਸਿਰਫ ਗੱਲ ਇਹ ਹੈ ਕਿ ਪੱਤਰਕਾਰ ਦੀ ਜਿਹੜੀ ਮਿਹਨਤ ਹੈਗੀ ਉਹਨੂੰ ਬਰਬਾਦ ਕਰੋ, ਉਹਨੂੰ ਡਰਾਓ ਕਿ ਸਾਡੇ ਹਿਸਾਬ ਨਾਲ ਚੱਲੋ। ਇੱਕ ਥਿਊਰੀ ਹੈਗੀ ਹੈਗੀ ਕਿ ਬਾਈ ਕੈਰਟ ਔਰ ਬਾਈ ਸਟਿੱਕ, ਕਿ ਜਾਂ ਤਾਂ ਤੁਸੀਂ ਪੈਸੇ ਦੇ ਕੇ ਉਹਨਾਂ ਨੂੰ ਚੁੱਪ ਕਰਾ ਲਓ, ਜਿਹੜੇ ਪੈਸੇ ਦੇ ਕੇ ਨਹੀਂ ਚੁੱਪ ਕਰਦੇ ਉਹਨਾਂ ਨੂੰ ਡੰਡੇ ਨਾਲ ਕਰਾ ਲਓ, ਪਰਚੇ ਪਾ ਕੇ ਕਰਾ ਲਓ। ਇਹ ਉਹੀ ਕਰ ਰਹੇ ਆ। ਇਹ ਬਾਹਰ ਤਾਂ ਸੈਂਟਰ ਦੇ ਵਿੱਚ ਤਾਂ ਗੱਲਾਂ ਕਰਦੇ ਆ ਕਿ ਮੋਦੀ ਸਰਕਾਰ ਐਂ ਕਰ ਰਹੀ ਐ, ਐਂ ਕਰ ਰਹੀ ਹੈ, ਪਰ ਤੁਸੀਂ ਵੀ ਤਾਂ ਉਹੀ ਕਰ ਰਹੇ ਹੋ ਪੰਜਾਬ ਦੇ ਵਿੱਚ। ਤੁਸੀਂ ਵੀ ਤਾਂ ਗਲਾ ਘੋਟ ਰਹੇ ਹੋ। ਕੇਜਰੀਵਾਲ ਸਾਹਿਬ, ਤੁਸੀਂ ਆਪ ਆਰਟੀਆਈ ਐਕਟਿਵਿਸਟ ਰਹੇ ਹੋ, ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਹੋ ਕਿ ਸਵਾਲ ਕਰੋ, ਆਰਟੀਆਈ ਪਾਓ, ਪਰ ਜਦੋਂ ਹੁਣ ਅਸੀਂ ਕਰ ਰਹੇ ਹਾਂ, ਸਾਨੂੰ ਕੀ ਮਿਲ ਰਿਹਾ? ਸਾਨੂੰ ਪਰਚੇ ਮਿਲ ਰਹੇ ਨੇ, ਸਾਨੂੰ ਜੇਲ੍ਹਾਂ ਮਿਲ ਰਹੀਆਂ ਨੇ। ਪਰ ਅਸੀਂ ਵਿਰੋਧ ਕਰਾਂਗੇ, ਬਿਲਕੁਲ ਡਰਨ ਵਾਲੇ ਨਹੀਂ, ਕੋਈ ਸਾਡੇ 'ਚ ਡਰ ਨਹੀਂ ਲੋਕ ਸਾਡੇ।
ਅਗਲਾ ਟੀਚਾ ਕੀ ਹੋਊਗਾ?
ਅਗਲਾ ਟੀਚਾ ਕੁਝ ਨਹੀਂ, ਅਸੀਂ ਇਹਨਾਂ ਨੂੰ ਕਹਿਤਾ ਵੀ ਤੁਸੀਂ ਜਿਹੜਾ ਕੁਝ ਨਹੀਂ ਕਰ, ਤੁਸੀਂ ਅੱਗੇ ਕੋਈ ਜਿਹੜੇ ਪਰਚੇ ਇਹ ਰੱਦ ਨਹੀਂ ਕੀਤੇ ਜਾਂ ਕੋਈ ਤੁਸੀਂ ਇਹੀ ਕੁਝ ਕਰ ਦੇਗੇ, ਇਸ ਤੋਂ ਬਾਅਦ ਅਸੀਂ ਸਾਰੇ ਜ਼ਿਲ੍ਹੇ ਵਾਈਜ਼ ਵੱਡੇ ਧਰਨੇ ਲਾਵਾਂਗੇ ਔਰ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ।
ਬਿਲਕੁਲ, ਜਿਵੇਂ ਤੁਸੀਂ ਸੁਣਿਆ, ਮਾਣਿਕ ਗੋਇਲ ਬਾਂਸਾ ਨੇ ਇਹੀ ਆਖਿਆ ਕਿ ਜੇਕਰ ਇਹ ਪਰਚੇ ਰੱਦ ਨਹੀਂ ਹੁੰਦੇ ਤਾਂ ਅਸੀਂ ਇਸ ਤੋਂ ਵੀ ਵੱਡਾ ਤੇ ਤਿੱਖਾ ਵਿਰੋਧ ਕਰਾਂਗੇ। ਵੇਖਣਾ ਹੁਣ ਇਹ ਹੋਵੇਗਾ ਕਿ ਆਉਣ ਵਾਲੀ ਦਸ ਤਰੀਕ ਨੂੰ ਬਠਿੰਡੇ ਵਾਲੇ ਇਕੱਠ ਦੇ ਵਿੱਚ ਕੀ ਫੈਸਲਾ ਹੁੰਦਾ ਹੈ। ਨਾਲ ਹੀ ਦੁਬਾਰਾ ਫਿਰ ਕਿਸੇ ਖਬਰ ਦੇ ਨਾਲ ਰੁਖ ਕਰਾਂਗੇ। ਸੁਖਵਿੰਦਰ ਨਿੱਕੂ, N T V Punjabi, Chandigarh ਤੋਂ।